4 ਤਰੀਕ ਦੀ ਸਰਕਾਰ ਦੀ ਮੀਟਿੰਗ ਤੋਂ ਬਾਅਦ ਅਸੀਂ ਰਿਵਿਊ ਕਰਾਂਗੇ ਤੇ ਉਹ ਰਿਵਿਊ ਮੀਟਿੰਗ ਵੀ 25 ਤਰੀਕ ਨੂੰ ਰਿਵਿਊ ਹੋਣਾ ਹੈ ਦੋਨਾਂ ਫੋਰਮਾਂ ਦਾ, ਤੇ ਉਸ ਤੋਂ ਪਹਿਲਾਂ ਰਿਵਿਊ ਸਾਡਾ ਹੋ ਜਾਣਾ ਹੈ 22, 23, 24 ਤਰੀਕ ਦੇ ਵਿੱਚ।
ਹੂੰ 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 ਓਕੇ।
ਹੁਣ ਉਹ ਰਿਵਿਊ ਦੀ ਅਸੀਂ ਮੀਟਿੰਗ ਕਰਕੇ ਫੈਸਲਾ ਕਰ ਲਿਆ ਕਿ ਇਸ ਤਰੀਕ ਨੂੰ ਰਿਵਿਊ ਕਰਾਂਗੇ।
ਠੀਕ ਹੈ ਜੀ।
ਜੇ ਮਤਲਬ ਰਿਵਿਊ ਤੋਂ ਪਹਿਲਾਂ
ਹੂੰ
ਇਹ ਗੱਲਾਂ ਬੋਲਣੀਆਂ
ਹੂੰ
ਕੀ ਉਚਿਤ ਹੈ?
ਹੂੰ
ਹੋਣਾ ਤਾਂ ਚਾਹੀਦਾ ਸੀਗਾ ਕਿ ਰਿਵਿਊ ਮੀਟਿੰਗ ਦੇ ਵਿੱਚ ਗੱਲ ਰੱਖਣ ਤੇ ਅਸੀਂ ਆਪਦਾ ਪੱਖ ਰੱਖੀਏ ਵੀ ਆਹ ਗੱਲ ਆਏ, ਆਹ ਗੱਲ ਆਏ, ਆਹ ਗੱਲ ਆਏ।
ਡੱਲੇਵਾਲ ਸਾਹਿਬ, ਇੱਕ ਮੇਰਾ ਨਾ ਸਵਾਲ ਇਹੋ ਹੀ ਆ, ਦੇਖੋ ਜਿਹੜਾ ਲਖਵਿੰਦਰ ਸਿੰਘ ਮੋਮੀ ਜਿਹੜੇ ਆਪਣੇ ਕਿਸਾਨ ਆਗੂ ਸੀ, ਹੁਣ ਬੀਜੇਪੀ ਦਾ ਹਿੱਸਾ ਹੈ, ਸੋ ਉਹਨਾਂ ਦੇ ਨਾਲ ਮਤਲਬ ਕਿ ਜਿਹੜਾ ਉਹਨਾਂ ਦਾ ਵਿੱਚ ਕਰਵਾਇਆ ਜਾ ਰਿਹਾ ਕਿ ਉਹਨਾਂ ਦੇ ਜ਼ਰੀਏ ਜਿਹੜਾ ਸਰਕਾਰ ਦੇ ਨਾਲ ਇਹ ਮੀਟਿੰਗ ਕਰਵਾਈ, ਕਿ ਹੋਰ ਵੀ ਆਗੂ ਜੋ ਸਾਨੂੰ ਇੱਥੋਂ ਆਗੂ ਹੋਰ ਵੀ ਬੋਲ ਰਹੇ ਨੇ, ਸੋ ਉਹਨਾਂ ਦਾ ਨਾਮ, ਉਹਨਾਂ ਦੇ ਬਾਰੇ ਕੁਝ ਕੀ ਕਹਿਣਾ ਚਾਹੋਗੇ ਤੁਸੀਂ?
ਤੁਸੀਂ ਐਂ ਕਰੋ ਨਾ, ਜਿਹੜਾ ਜਸਵਿੰਦਰ ਸਿੰਘ ਦੀ ਕੀ ਨਾਂ, ਜਸਵਿੰਦਰ ਹੈ ਕਿ ਲਖਵਿੰਦਰ ਆ?
ਇੰਦਰਜੀਤ ਸਿੰਘ ਕੋਟ ਬੁੱਢਾ ਜੀ।
ਨਹੀਂ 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 ਨਹੀਂ,
ਹਾਂਜੀ, ਲਖਵਿੰਦਰ ਸਿੰਘ ਮੋਮੀ ਜੀ।
ਜਿਹੜਾ ਲਖਵਿੰਦਰ ਸਿੰਘ ਮੋਮੀ ਹੈ, ਤੁਸੀਂ ਉਸੇ ਨੂੰ ਪੁੱਛ ਲਓ,
ਹਾਂਜੀ, ਓਕੇ ਜੀ।
ਉਹ ਦੱਸ ਦੂਗਾ ਵੀ ਮੇਰੇ ਕਿਹਦੇ ਨਾਲ ਮੀਟਿੰਗ ਕਰਵਾਈ ਆ ਉਹਨੇ ਸਾਡੀ ਸਰਕਾਰ ਜਥੇਬੰਦੀਆਂ ਦੀ।
ਸੋ ਤੁਹਾਨੂੰ ਲੱਗਦਾ ਨਹੀਂ ਜਿਵੇਂ ਆਪਾਂ ਕਿਸਾਨੀ ਸੰਘਰਸ਼ ਲੜ ਰਹੇ ਹਾਂ, ਇੱਦਾਂ ਇੱਕ ਦੂਜੇ ਦੇ ਉੱਪਰ ਤੋਹਮਤਾਂ ਲਾਉਣੀਆਂ, ਇਹ ਸਾਡੇ ਜਿਹੜੀ ਕਿਸਾਨੀ ਕਿਸ ਪਾਸੇ ਨੂੰ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਮੈਂ ਫਿਰ ਇੱਕ ਬੇਨਤੀ ਕਰਦਾ, ਅਸੀਂ ਏਕਤਾ ਨੂੰ ਮੁੱਖ ਰੱਖ ਕੇ ਬੜਾ ਸੰਕੋਚ ਕੇ ਬੋਲਣਾ ਚਾਹ ਰਹੇ ਹਾਂ ਕਿ ਜੇਕਰ ਸਾਡੇ ਵੀਰਾਂ ਕੋਲੇ ਸਾਡੇ ਪ੍ਰਤੀ ਕਿਸੇ ਤਰ੍ਹਾਂ ਦਾ ਵੀ ਕੋਈ ਤੱਥ ਹੈ ਸਬੂਤਾਂ ਸਹਿਤ, ਉਹ ਸਾਡੇ ਸਾਹਮਣੇ ਲਿਆਉਣਾ ਚਾਹੀਦਾ ਹੈ।
ਓਕੇ। ਹਾਂਜੀ, ਓਕੇ।
ਔਰ ਮੋਰਚਾ ਉਹਦੇ ਤੇ ਕਾਰਵਾਈ ਕਰੇਗਾ ਜਿਹੜਾ ਬੰਦੇ ਨੇ ਮਤਲਬ ਇਹ ਕੰਮ ਕੀਤਾ ਹੈ, ਕਰੂਗਾ ਜਿਹੜਾ ਬੰਦਾ।
ਸੋ ਲਖਵਿੰਦਰ ਸਿੰਘ ਮੋਮੀ ਜਿਹਦਾ ਨਾਮ ਲਿਆ ਜਾ ਰਿਹਾ ਸਰ, ਉਹਦੇ ਬਾਰੇ ਦੇਖੋ ਹੁਣ ਉਹਦੇ ਬਾਰੇ ਤੁਸੀਂ ਜਾਣਦੇ ਹੋ ਕੁਛ ਜਾਂ ਤੁਹਾਡੇ ਨਾਲ ਕੁਝ ਉਹਨਾਂ ਦਾ ਵਾਰਤਾਲਾਪ ਹੈ ਕੋਈ?
ਦੇਖੋ, ਕਦੇ ਸਾਡੇ ਨਾਲ ਉਸ ਬੰਦੇ ਦੀ ਜਦੋਂ ਪਿਛਲੀ 13 ਫਰਵਰੀ ਦੇ ਲਾਗੇ ਤਾਗੇ ਜਦੋਂ ਸ਼ੁਰੂ ਕੀਤਾ ਅੰਦੋਲਨ, ਉਦੋਂ ਉਹ ਬੰਦਾ ਮੈਨੂੰ ਟੈਲੀਫੋਨ ਕਰਦਾ ਹੈ।
ਹੂੰ ਓਕੇ ਜੀ ਸਰ, ਠੀਕ ਹੈ ਜੀ।
ਔਰ ਉਹ ਟੈਲੀਫੋਨ ਵੀ ਇਸ ਆਧਾਰ ਤੇ ਕਰਦਾ ਹੈ ਕਿ ਮੈਂ ਮਤਲਬ ਪਿਛਲੇ ਮੋਰਚੇ ਦੇ ਵਿੱਚ ਅਸੀਂ ਇਕੱਠੇ ਰਹੇ ਹਾਂ,
ਓਕੇ ਸਰ।
ਮੈਂ ਤੁਹਾਨੂੰ ਮਿਲਣਾ ਹੈ ਜੀ, ਮੈਂ ਤੁਹਾਨੂੰ ਮਿਲਣਾ ਹੈ।
ਓਕੇ ਜੀ।
ਮੈਂ ਕਿਹਾ ਜੀ ਕੋਈ ਗੱਲ ਨਹੀਂ, ਦੱਸੋ।
ਹੂੰ
ਉਹ ਆ ਕੇ ਮੈਨੂੰ ਮਿਲਦਾ, ਮੈਨੂੰ ਉਦੋਂ ਤੱਕ ਉਹਦਾ ਇਹ ਵੀ ਨਹੀਂ ਪਤਾ ਵੀ ਉਹ ਬੀਜੇਪੀ ਜੁਆਇਨ ਕਰ ਲਈ ਉਹਨੇ।
ਓਕੇ, ਠੀਕ ਹੈ ਜੀ।
ਮੇਰੇ ਨਾਲ ਜਦੋਂ ਉਹਦੀ ਗੱਲ ਹੁੰਦੀ ਹੈ ਤਾਂ ਮੈਂ ਉਹਨੂੰ ਮਤਲਬ ਸਾਡਾ ਕਲੀਅਰ ਕੱਟ ਇਹ ਆਉਂਦਾ ਹੈ, ਉਹ ਸਾਨੂੰ ਇਹ ਕਹਿੰਦਾ ਵੀ ਅਮਿਤ ਸ਼ਾਹ ਨਾਲ ਤੁਹਾਡੀ ਮੀਟਿੰਗ ਕਰਵਾ ਦਿਆਂ, ਫਲਾਨੇ ਮੰਤਰੀ ਨਾਲ ਮੀਟਿੰਗ ਕਰਵਾ ਦਿਆਂ।
ਠੀਕ ਹੈ ਜੀ, ਠੀਕ।
ਅਸੀਂ ਉਹਨੂੰ ਕਿਹਾ ਵੀ ਦੇਖੋ, ਆਫ the record ਅਸੀਂ ਕੋਈ ਮੀਟਿੰਗ ਨਹੀਂ ਕਰਨੀ।
ਠੀਕ ਹੈ ਜੀ, ਠੀਕ ਹੈ।
ਸਰਕਾਰ ਸਾਨੂੰ ਮੀਟਿੰਗ ਦੇਵੇ, ਅਸੀਂ ਉਸ ਮੀਟਿੰਗ ਦੇ ਵਿੱਚ ਜਾਵਾਂਗੇ।
ਠੀਕ ਹੈ ਜੀ।
ਤੇ ਜਿਹੜੀ ਮੀਟਿੰਗ ਦੇ ਵਿੱਚ ਗੱਲ ਹੋਣੀ ਹੈ, ਉਹ ਆਫ the record ਕੋਈ ਨਹੀਂ ਹੋਣੀਗੀ, ਔਨ the record ਹੋਏਗੀ ਔਰ ਉਹ ਮੀਟਿੰਗ ਦੇ ਵਿੱਚ ਉਹ ਫੈਸਲਾ ਹੋਏਗਾ, ਲੋਕਾਂ ਦੇ ਸਾਹਮਣੇ ਆ ਜਾਊਗਾ।
ਠੀਕ ਹੈ ਜੀ, ਧੰਨਵਾਦ ਸਰ।
ਸਮਝ ਆ ਗਈ ਨਾ ਗੱਲ ਦੀ?
ਬਿਲਕੁਲ ਬਿਲਕੁਲ ਜੀ।
ਔਰ ਉਹ ਉਸ ਬੰਦੇ ਤੋਂ ਭਾਵੇਂ ਤੁਸੀਂ ਆਪ ਵੀ ਜਾ ਕੇ ਚੱਕ ਕੇ ਟੈਲੀਫੋਨ, ਉਹਦਾ ਮੇਰੇ ਕੋਲ ਉਹਦਾ ਨੰਬਰ ਹੈ ਨਹੀਂ ਗਾ ਇਸ ਵੇਲੇ।
ਠੀਕ ਹੈ ਜੀ, ਠੀਕ।
ਉਹਨੂੰ ਤੁਸੀਂ ਗੱਲ ਕਰ ਲਿਓ, ਤੁਹਾਨੂੰ ਪਤਾ ਲੱਗ ਜਾਊਗਾ।
ਠੀਕ ਹੈ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਸਰ।